ਸਿੱਖ ਵਿਦਵਾਨਾਂ ਦੇ ਰੂਪ ਵਿੱਚ ਸੰਸਥਾ Global Sikh Council ਦੇ ਵਿੱਚ ਜੁੜ ਬੈਠੇ ਪਰਮ ਸਤਿਕਾਰਯੋਗ ਖਾਲਸਾ ਜੀਓ, ਇਹ ਸੰਸਥਾ ਦੇ ਨਾਲ ਪਿਛਲੇ ਡੇਢ ਸਾਲ ਤੋਂ ਤਕਰੀਬਨ ਮੈਂ ਜੁੜਿਆ ਹੋਇਆ ਹਾਂ। ਮੈਂ ਦੇਖਿਆ ਕਿ ਇਹ ਸੰਸਥਾ ਬਹੁਤ ਹੀ ਪੰਥ ਦੇ ਗੰਭੀਰ ਮੁੱਦਿਆਂ ਨੂੰ ਉਠਾ ਰਹੀ ਹੈ ਔਰ ਉਸ ਮੁੱਦਿਆਂ ਦੇ ਉੱਪਰ ਵਿਦਵਾਨਾਂ ਦੀ ਚਰਚਾ ਕਰਵਾ ਰਹੀ ਹੈ ਤੇ ਜੋ ਵੀ ਉਸ ਦੇ ਵਿੱਚ ਰਿਜ਼ਲਟ ਨਿਕਲਦਾ ਹੈ ਉਸ ਨੂੰ ਹਾਈ ਕਮਾਂਡ ਅਕਾਲ ਤਖਤ ਸਾਹਿਬ ਵਿਖੇ ਭਿਜਵਾ ਰਹੀ ਹੈ। ਇਹ ਵੱਖਰੀ ਗੱਲ ਹੈ ਕਿ ਸਾਡੀ ਹਾਈ ਕਮਾਂਡ ਉਹਨਾਂ ਵਿਸ਼ਿਆਂ ਦੇ ਉੱਪਰ ਅਜੇ ਤੱਕ ਕੋਈ ਐਕਸ਼ਨ ਨਹੀਂ ਲੈ ਪਾਈ। ਸ਼ਾਇਦ ਇਹੀ ਕਾਰਨ ਹੈ ਕਿ ਅੱਜ ਦਾ ਜੋ ਵਿਸ਼ਾ ਇਸ ਸੰਸਥਾ ਨੇ ਲਿਆ ਹੈ ਕਿ ਸਾਡਾ ਸਿੱਖ ਲੀਡਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਵਿਸ਼ਾ ਰੱਖਣ ਦਾ ਵੀ ਇਹੀ ਕਾਰਨ ਹੈ। ਇਸ ਵਿਸ਼ੇ ਦੇ ਉੱਪਰ ਬੋਲਣ ਵਾਸਤੇ ਇਸ ਸੰਸਥਾ ਨੇ ਸਭ ਤੋਂ ਪਹਿਲਾਂ ਮੈਨੂੰ ਸਮਾਂ ਦਿੱਤਾ ਹੈ। ਮੈਂ ਸੰਸਥਾ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਇਸ ਤੋਂ ਪਹਿਲਾਂ ਵੀ ਮੈਨੂੰ ਦੋ ਵਾਰ ਇਸ ਸੰਸਥਾ ਦੇ ਵਿੱਚ ਬੋਲਣ ਦਾ ਮੌਕਾ ਮਿਲਿਆ ਹੈ। ਆਓ ਇਸ ਅਗਲੀ ਕਾਰਵਾਈ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਦੀ ਫਤਿਹ ਬੁਲਾ ਕੇ ਸਾਰੇ ਸਾਂਝ ਪਾਈਏ। ਸਾਰੇ ਇੱਕੇ ਵਾਰ ਕਹਿਣ ਤੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੀਡਰ ਕਿਵੇਂ ਦਾ ਹੋਣਾ ਚਾਹੀਦਾ ਹੈ, ਇਸ ਦੇ ਬਾਰੇ ਗੱਲ ਸ਼ੁਰੂ ਕਰਦੇ ਹਾਂ ਕਿ ਲੀਡਰ ਚਾਹੇ ਘਰ ਦਾ ਹੋਵੇ, ਚਾਹੇ ਕੌਮ ਦਾ ਹੋਵੇ, ਚਾਹੇ ਕਿਸੇ ਸੰਸਥਾ ਦਾ ਹੋਵੇ, ਇਹਨਾਂ ਸਭਨਾਂ ਦਾ ਰੋਲ ਤਾਂ ਇੱਕੋ ਜਿਹਾ ਹੀ ਹੁੰਦਾ ਹੈ ਕਿ ਆਪਣੀ ਜ਼ਿੰਮੇਵਾਰੀ ਨੂੰ ਸੁਚੱਜੇ ਢੰਗ ਨਾਲ ਨਿਭਾਉਣਾ। ਇਤਿਹਾਸ ਮੁਤਾਬਕ ਸੰਨ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਸਭਰਾਵਾਂ ਦੀ ਜੰਗ ਹੁੰਦੀ ਹੈ, ਜਿਸ ਦੇ ਵਿੱਚ ਇੱਕ ਤਰਫ ਹਿੰਦੁਸਤਾਨੀ ਫੌਜ ਸੀ ਤੇ ਦੂਸਰੀ ਤਰਫ ਖਾਲਸਾ ਫੌਜ ਸੀ, ਜਿਸ ਦੇ ਵਿੱਚ ਡੋਗਰਿਆਂ ਦੇ ਵੱਲੋਂ ਕੀਤੀ ਹੋਈ ਗੱਦਾਰੀ ਦੇ ਕਾਰਨ ਖਾਲਸਾ ਫੌਜ ਦੀ ਹਾਰ ਹੁੰਦੀ ਹੈ। ਤਾਂ ਚਿੰਤਕਾਂ ਨੇ ਇਹ ਕਿਹਾ ਸੀ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਕਿਸੇ ਵੀ ਫੀਲਡ ਦੇ ਵਿੱਚ ਕਾਮਯਾਬ ਹੋਣ ਲਈ ਕਿਸੇ ਨਾ ਕਿਸੇ ਨੂੰ ਉਸਤਾਦ ਤਾਂ ਧਾਰਨਾ ਹੀ ਪੈਂਦਾ ਹੈ, ਕਿਉਂਕਿ ਬਿਨਾਂ ਉਸਤਾਦ ਧਾਰਨ ਕੀਤਿਆਂ ਗਿਆਨ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਗੁਰੂ ਨਾਨਕ ਪਾਤਸ਼ਾਹ ਜਦੋਂ ਸੁਮੇਰ ਪਰਬਤ ਤੇ ਗਏ ਸਨ ਤਾਂ ਸਿੱਧਾਂ ਨੇ ਗੁਰੂ ਜੀ ਨੂੰ ਸਵਾਲ ਕੀਤਾ ਸੀ ਕਿ ਸੰਸਾਰ ਦੇ ਲੋਕਾਂ ਦਾ ਕੀ ਹਾਲ ਹੈ, ਮਾਤ ਲੋਕ ਦਾ ਕੀ ਹਾਲ ਹੈ? ਤਾਂ ਗੁਰੂ ਜੀ ਨੇ ਇੱਕ ਲੀਡਰ ਦੀ ਜ਼ਰੂਰਤ ਨੂੰ ਸਮਝਦਿਆਂ ਹੋਇਆਂ ਸਿੱਧਾਂ ਨੂੰ ਉੱਤਰ ਦਿੱਤਾ ਸੀ ਕਿ ਤੁਸੀਂ ਤਾਂ ਲੁਕ ਛਿਪ ਕੇ ਡਰਦੇ ਹੋਏ ਪਰਬਤਾਂ ਤੇ ਆ ਕੇ ਬੈਠ ਗਏ ਹੋ ਤੇ ਸੰਸਾਰ ਜਿਹੜਾ ਹੈ ਇਹ ਭਵ ਸਾਗਰ ਦੇ ਵਿੱਚ ਡੁੱਬ ਰਿਹਾ ਹੈ, ਸੜ ਰਿਹਾ ਹੈ। ਇਸ ਨੂੰ ਭਾਈ ਗੁਰਦਾਸ ਜੀ ਲਿਖਦੇ ਹਨ, ਸਿੱਧ ਛਪ ਬੈਠੇ ਪਰਬਤੀ ਕੌਣ ਜਗਤਰ ਕੋ ਪਾਰ ਉਤਾਰਾ, ਜੋਗੀ ਗਿਆਨ ਵਿਹੂਣਿਆ, ਨਿਸ ਦਿਨ ਅੰਗ ਲਗਾਇਨ ਇਸ਼ਾਰਾ, ਬਾਝ ਗੁਰੂ ਡੁੱਬਾ ਜਗ ਸਾਰਾ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮੌਜੂਦਾ ਸਮੇਂ ਸਿੱਖ ਕੌਮ ਲੀਡਰਲੈਸ ਬਣੀ ਹੋਈ ਹੈ, ਜਿਸ ਕਰਕੇ ਇਹ ਸਿਆਸੀ ਤੌਰ ਤੇ ਵੀ ਜ਼ੀਰੋ ਹੁੰਦੀ ਜਾ ਰਹੀ ਹੈ ਅਤੇ ਅਧਿਆਤਮਿਕ ਤੌਰ ਤੇ ਵੀ ਜ਼ੀਰੋ ਹੁੰਦੀ ਜਾ ਰਹੀ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਬਾਕੀ ਕੌਮਾਂ ਇਸ ਤੋਂ ਬਹੁਤ ਅੱਗੇ ਲੰਘਦੀਆਂ ਜਾ ਰਹੀਆਂ ਹਨ। ਜੇਕਰ ਸਿੱਖ ਕੌਮ ਦੇ ਅਸਲੀ ਲੀਡਰ ਦੀ ਗੱਲ ਕਰੀਏ ਤਾਂ ਸਿੱਖ ਕੌਮ ਕੋਲ ਲੀਡਰ ਹੈ, ਉਹ ਵੀ ਬਾਕਮਾਲ, ਜਿਸ ਵਿੱਚ ਕੋਈ ਵੀ ਔਗਣ ਨਹੀਂ ਹੈ। ਉਹ ਲੀਡਰ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਿਸ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਆਈਡੀਅਲ ਮੰਨ ਲਿਆ, ਆਪਣਾ ਗੁਰੂ ਮੰਨ ਕੇ ਉਸ ਮੁਤਾਬਕ ਆਪਣਾ ਜੀਵਨ ਢਾਲ ਲਿਆ, ਉਹ ਪ੍ਰਵਾਨਿਆ ਗਿਆ। ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਸਿੱਧਾਂ ਨੇ ਪੁੱਛਿਆ ਸੀ ਕਿ ਤੇਰਾ ਆਈਡੀਅਲ ਕੌਣ ਹੈ, ਤੇਰਾ ਗੁਰੂ ਕੌਣ ਹੈ, ਤਾਂ ਗੁਰੂ ਜੀ ਨੇ ਜਵਾਬ ਦਿੱਤਾ ਸੀ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਜੀ ਨੇ ਕਿਹਾ ਕਿ ਸ਼ਬਦ ਕੇਵਲ ਮੇਰਾ ਹੀ ਗੁਰੂ ਨਹੀਂ ਹੈ, ਸਗੋਂ ਇਹ ਤਾਂ ਪੂਰੇ ਸੰਸਾਰ ਦੇ ਹਰੇਕ ਮਨੁੱਖ ਦਾ ਹੀ ਗੁਰੂ ਹੈ। ਗੁਰੂ ਰਾਮਦਾਸ ਪਾਤਸ਼ਾਹ ਨੇ ਵੀ ਗੁਰਬਾਣੀ ਨੂੰ ਹੀ ਗੁਰੂ ਆਖਿਆ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਰੀਰਕ ਗੁਰੂ ਪ੍ਰਥਾ ਖਤਮ ਕਰਦਿਆਂ ਸਿੱਧਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੀ ਜੋੜ ਦਿੱਤਾ ਔਰ ਕਿਹਾ ਕਿ ਸਰੀਰ ਪੰਥ ਮੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਔਰ ਜਿਸ ਨੂੰ ਕਿ ਭਾਈ ਸਾਹਿਬ ਭਾਈ ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਪਹਿਲੇ ਪਾਤਸ਼ਾਹ ਤੋਂ ਦਸਵੇਂ ਪਾਤਸ਼ਾਹ ਤੱਕ ਇਕੱਲੇ ਇਕੱਲੇ ਗੁਰੂ ਵਿਅਕਤੀ ਨੇ ਹੀ ਕੀਤੀ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਪੰਜਾਂ ਪਿਆਰਿਆਂ ਨੂੰ ਸੌਂਪ ਦਿੱਤੀ। ਉਸ ਤੋਂ ਬਾਅਦ ਸਿੱਖ ਕੌਮ ਦੇ ਫੈਸਲੇ ਪੰਜਾਂ ਪਿਆਰਿਆਂ ਦੀ ਨਿਗਰਾਨੀ ਹੇਠ ਹੀ ਹੁੰਦੇ ਹਨ। ਸਿੱਖ ਕੌਮ ਪੰਜ ਪ੍ਰਧਾਨੀ ਸਿਸਟਮ ਨਾਲ ਚੱਲਦੀ ਹੈ। ਜੇਕਰ ਮੌਜੂਦਾ ਸਮੇਂ ਸਿੱਖੀ ਵਿੱਚ ਨਿਘਾਰ ਆਇਆ ਹੈ ਤਾਂ ਇਸ ਦਾ ਮਤਲਬ ਹੈ ਕਿ ਸਾਡੇ ਪੰਚ ਪ੍ਰਧਾਨੀ ਸਿਸਟਮ ਵਿੱਚ ਕੋਈ ਕਮੀ ਹੈ, ਜਿਸ ਨੂੰ ਸੁਧਾਰਨ ਦੀ ਲੋੜ ਹੈ। ਜਿਵੇਂ ਪਹਿਲਾਂ ਅਗਵਾਈ ਕਰਨ ਲਈ ਪੰਜਾਂ ਪਿਆਰਿਆਂ ਦੀ ਚੋਣ ਸੰਗਤ ਦੇ ਇਕੱਠ ਵਿੱਚੋਂ ਕੀਤੀ ਜਾਂਦੀ ਸੀ, ਹੁਣ ਵੀ ਉਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ, ਪਰ ਅਫਸੋਸ ਕਿ ਇਹ ਚੋਣ ਸਿਆਸੀ ਲੀਡਰਾਂ ਦੀ ਮਰਜ਼ੀ ਨਾਲ ਹੁੰਦੀ ਹੈ। ਜੇਕਰ ਦੁਨਿਆਵੀ ਲੀਡਰ ਦੀ ਗੱਲ ਕਰੀਏ ਤਾਂ ਸਭ ਸਿੱਖ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਇੱਕ ਚੰਗੇ ਗੁਰਸਿੱਖ ਲੀਡਰ ਦੇ ਤੌਰ ਤੇ ਬਤੀਤ ਕੀਤੇ ਹਨ। ਉਹਨਾਂ ਨੂੰ ਆਈਡੀਅਲ ਮੰਨ ਕੇ ਕਾਮਯਾਬੀ ਹਾਸਲ ਕੀਤੀ ਜਾ ਸਕਦੀ ਹੈ। ਦਸ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਦੇ ਅਨੁਭਵ ਆਪਣੀ ਬਾਣੀ ਵਿੱਚ ਲਿਖ ਦਿੱਤੇ ਹਨ ਅਤੇ ਉਹਨਾਂ ਮੁਤਾਬਕ ਖੁਦ ਆਪਣੇ ਜੀਵਨ ਬਤੀਤ ਕਰਕੇ ਵੀ ਦਿਖਾਏ ਹਨ। ਦਸ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਆਪਣੇ ਹਰੇਕ ਸਿੱਖ ਨੂੰ ਉਹ ਸਭ ਗੁਣ ਭਰੇ ਹਨ ਜੋ ਇੱਕ ਚੰਗੇ ਲੀਡਰ ਵਿੱਚ ਹੋਣੇ ਚਾਹੀਦੇ ਹਨ। ਜ਼ਰੂਰਤ ਹੈ ਕਿ ਉਹਨਾਂ ਚੰਗੇ ਲੀਡਰਾਂ ਨੂੰ ਪਛਾਣ ਕੇ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ। ਗੁਰੂ ਨਾਨਕ ਪਾਤਸ਼ਾਹ ਦੇ ਮੁਤਾਬਕ ਸਿੱਖ ਲੀਡਰ ਕੇਵਲ ਇੱਕ ਓੰਕਾਰ ਨੂੰ ਮੰਨਣ ਵਾਲਾ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਸਿੱਖ ਲੀਡਰ ਕੇਵਲ ਇੱਕ ਓੰਕਾਰ ਵਿੱਚ ਆਸਥਾ ਰੱਖਦਾ ਹੋਵੇਗਾ ਤਾਂ ਹੀ ਉਹ ਬਾਕੀ ਸਾਰਿਆਂ ਨੂੰ ਵੀ ਇੱਕ ਹੀ ਨਿਗਾਹ ਨਾਲ ਵੇਖੇਗਾ। ਜੇਕਰ ਉਸ ਦਾ ਵਿਸ਼ਵਾਸ ਇੱਕ ਓੰਕਾਰ ਦੇ ਨਾਲ ਨਾਲ ਮੜੀਆਂ, ਮਸਾਣਾ, ਕਬਰਾਂ ਆਦਿ ਵਿੱਚ ਤੇਲ ਪਾਉਣ ਤੇ ਵੀ ਬਣਿਆ ਹੋਵੇਗਾ ਤਾਂ ਉਹ ਵਿਅਕਤੀ ਲੀਡਰ ਲਈ ਪ੍ਰਮਾਣ ਨਹੀਂ ਹੈ। ਇਸ ਬਾਬਤ ਤਾਂ ਸਿੱਖ ਸਮਾਜ ਵਿੱਚ ਪ੍ਰਚਾਰਿਆ ਵੀ ਜਾਂਦਾ ਹੈ ਕਿ ਜਾਗਤ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ, ਬਰਤ ਗੋਰ ਮੜੀ ਮਠ ਭੂਲ ਨਾ ਮਾਨੇ। ਪਰ ਮੌਜੂਦਾ ਸਮੇਂ ਸਾਡੇ ਸਿੱਖ ਲੀਡਰ ਵੋਟਾਂ ਲੈਣ ਦੀ ਖਾਤਰ ਦੇਹਧਾਰੀ ਦੰਭੀ ਗੁਰੂਆਂ ਦੇ ਪੈਰਾਂ ਵਿੱਚ ਵੀ ਬੈਠੇ ਮਿਲ ਜਾਂਦੇ ਹਨ। ਸਿੱਖ ਲੀਡਰ ਨਿਰਭਉ ਹੋਣਾ ਚਾਹੀਦਾ ਹੈ। ਸਿੱਖੀ ਦੀ ਵਿਚਾਰਧਾਰਾ ਹੈ ਕਿ ਨਾ ਕੋ ਨਾ ਕਿਸੇ ਤੋਂ ਡਰੋ ਅਤੇ ਨਾ ਹੀ ਕਿਸੇ ਨੂੰ ਡਰਾਵੋ। ਡਰ ਕੇਵਲ ਇੱਕ ਓੰਕਾਰ ਦਾ ਹੀ ਹੋਣਾ ਚਾਹੀਦਾ ਹੈ। ਜੇਕਰ ਸਿੱਖ ਲੀਡਰ ਇੱਕ ਦੇ ਡਰ ਤੋਂ ਬਗੈਰ ਕਿਸੇ ਹੋਰ ਕੋਲੋਂ ਡਰਦਾ ਹੋਵੇ ਤਾਂ ਉਹ ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਆਖ ਕੇ ਸਹੀ ਫੈਸਲਾ ਨਹੀਂ ਕਰ ਸਕੇਗਾ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਅਕਾਲ ਤਖਤ ਸਾਹਿਬ ਤੇ ਬੈਠ ਕੇ ਸਹੀ ਫੈਸਲੇ ਕਰਿਆ ਕਰਦੇ ਸਨ, ਜਿਸ ਕਰਕੇ ਲੋਕਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਸੱਚਾ ਪਾਤਸ਼ਾਹ ਕਹਿਣਾ ਸ਼ੁਰੂ ਕਰ ਦਿੱਤਾ ਸੀ। ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਗਲਤ ਜਾਣ ਕੇ ਕੋੜਿਆਂ ਦੀ ਸਜ਼ਾ ਸੁਣਾ ਦਿੱਤੀ ਸੀ, ਪਰ ਮੌਜੂਦਾ ਸਮੇਂ ਵਿੱਚ ਸਿੱਖ ਇਤਿਹਾਸ ਦਾ ਹਿੱਸਾ ਬਣ ਚੁੱਕਾ ਹੈ ਕਿ ਸਿੱਖ ਲੀਡਰਾਂ ਨੇ ਇੱਕ ਸਿਆਸੀ ਲੀਡਰ ਤੋਂ ਡਰਦਿਆਂ ਹੋਇਆਂ ਸੌਦਾ ਸਾਧ ਨੂੰ ਹੀ ਮਾਫੀ ਦੇ ਦਿੱਤੀ ਸੀ। ਜੇ ਸਿੱਖ ਲੀਡਰ ਡਰ ਰਹਿਤ ਜ਼ਿੰਦਗੀ ਬਤੀਤ ਕਰਦੇ ਹੁੰਦੇ ਤਾਂ ਸੌਦਾ ਸਾਧ ਨੂੰ ਕਦੇ ਨਾ ਦਿੰਦੇ। ਸਿੱਖ ਲੀਡਰ ਨਿਰਵੈਰ ਅਤੇ ਸਹਿਜਤਾ ਵਾਲਾ ਹੋਣਾ ਚਾਹੀਦਾ ਹੈ। ਸਿੱਖੀ ਦਾ ਸਿਧਾਂਤ ਹੈ ਕਿ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨ ਆਈ।
ਸਿੱਖੀ ਦਾ ਸਿਧਾਂਤ ਕਿਸੇ ਨਾਲ ਵੈਰ ਰੱਖਣਾ ਨਹੀਂ ਹੈ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਸ ਲਈ ਸਿੱਖ ਲੀਡਰ ਬਿਨਾਂ ਕਿਸੇ ਤਲਖੀ ਦੇ ਸਹਿਜਤਾ ਵਿੱਚ ਰਹਿ ਕੇ ਸਭਨਾਂ ਨਾਲ ਇੱਕੋ ਜਿਹਾ ਹੀ ਵਿਵਹਾਰ ਕਰੇ। ਸਿੱਖ ਲੀਡਰ ਸਚਿਆਰਾ ਹੋਣਾ ਚਾਹੀਦਾ ਹੈ। ਸਚਿਆਰਾ ਉਹ ਹੁੰਦਾ ਹੈ ਜਿਵੇਂ ਅਸੀਂ ਪੜ੍ਹਦੇ ਹਾਂ ਕਿ ਅਵਰ ਕਾਜ ਤੇਰਾ ਕਿਤੇ ਨਾ ਕਾਮ। ਜਿਸ ਵਿਅਕਤੀ ਨੇ ਅਵਰ ਕਾਜਾਂ ਨੂੰ ਭਾਵ ਕੇ ਦਿਖਾਵਟੀ ਧਰਮ ਕਰਮਾਂ ਨੂੰ ਸਮਝ ਕੇ ਤਿਆਗ ਦਿੱਤਾ ਹੋਵੇ, ਉਹ ਸਚਿਆਰਾ ਹੈ। ਪਰ ਜੇ ਲੀਡਰ ਖੁਦ ਹੀ ਕਰਮ ਕਾਂਡਾਂ ਦੀ ਦਲਦਲ ਵਿੱਚ ਫਸਿਆ ਹੋਵੇਗਾ ਤਾਂ ਉਹ ਦੂਜਿਆਂ ਨੂੰ ਕਿਵੇਂ ਸਚਿਆਰਾ ਬਣਾ ਸਕੇਗਾ? ਸਿੱਖ ਲੀਡਰ ਵਿੱਚ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ ਅਤੇ ਉਸ ਦੀ ਬੋਲੀ ਵਿੱਚ ਮਿਠਾਸ ਵੀ ਹੋਣੀ ਚਾਹੀਦੀ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਸਿੱਖ ਲੀਡਰ ਖੁਦ ਖੁਦ ਆਪ ਕਿਰਤੀ ਹੋਣਾ ਚਾਹੀਦਾ ਹੈ, ਕਿਉਂਕਿ ਸਿੱਖੀ ਦੇ ਸਿਧਾਂਤਾਂ ਮੁਤਾਬਕ ਬਿਨਾਂ ਕਿਰਤ ਕੀਤਿਆਂ ਕਾਮਯਾਬੀ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੇ ਸੇ। ਗੁਰੂ ਨਾਨਕ ਪਾਤਸ਼ਾਹ ਖੁਦ ਇੱਕ ਵਜ਼ੀਰ ਦੇ ਪੁੱਤਰ ਸਨ। ਜ਼ਮੀਨ ਜਾਇਦਾਦ ਬਹੁਤ ਸੀ। ਜੇਕਰ ਉਹ ਚਾਹੁੰਦੇ ਤਾਂ ਨੌਕਰਾਂ ਕੋਲੋਂ ਵੀ ਕੰਮ ਕਰਵਾ ਸਕਦੇ ਸਨ, ਪਰ ਉਹਨਾਂ ਨੇ ਆਪਣੀ ਸੱਤਰ ਸਾਲ ਦੀ ਉਮਰ ਵਿੱਚ ਵੀ ਹਲ ਚਲਾਉਣਾ ਕੀਤਾ ਸੀ। ਜੋ ਲੋਕ ਕਿਰਤ ਨਹੀਂ ਕਰਦੇ, ਉਹ ਲੋਕ ਪਰਾਇਆ ਹੱਕ ਖਾਣਾ ਜਾਇਜ਼ ਸਮਝਣ ਲੱਗ ਪੈਂਦੇ ਹਨ। ਸਿੱਖੀ ਵਿੱਚ ਪਰਾਇਆ ਹੱਕ ਖਾਣਾ ਸਖਤ ਮਨਾ ਹੈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਇਸ ਕਰਕੇ ਹੀ ਸਿੱਖ ਲੀਡਰ ਕਿਰਤੀ ਅਤੇ ਇਮਾਨਦਾਰ ਹੋਣਾ ਚਾਹੀਦਾ ਹੈ। ਸਿੱਖ ਸਿਆਸਤ ਦੇ ਪਤਨ ਦਾ ਪਤਨ ਹੋਣ ਦਾ ਇੱਕ ਇਹ ਵੀ ਕਾਰਨ ਹੈ ਕਿ ਮੌਜੂਦਾ ਸਮੇਂ ਵਿੱਚ ਬਹੁਤੇ ਸਿੱਖ ਲੀਡਰਾਂ ਨੇ ਪਰਾਇਆ ਹੱਕ ਇਕੱਠਾ ਕਰ ਕਰਕੇ ਹੀ ਪੁਸ਼ਤਾਂ ਤੱਕ ਜੋੜ ਲਿਆ ਹੈ। ਗੁਰੂ ਅੰਗਦ ਪਾਤਸ਼ਾਹ ਦੇ ਜੀਵਨ ਵਿੱਚੋਂ ਇਹ ਸਮਝ ਆਉਂਦੀ ਹੈ ਕਿ ਲੀਡਰ ਬਣਨ ਲਈ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਜਾਵੇ। ਗੁਰੂ ਅਮਰਦਾਸ ਜੀ ਦੇ ਜੀਵਨ ਤੋਂ ਇਹ ਸੇਧ ਮਿਲਦੀ ਹੈ ਕਿ ਮਨੁੱਖ ਨੂੰ ਖੋਜੀ ਬਿਰਤੀ ਦਾ ਹੋਣਾ ਚਾਹੀਦਾ ਹੈ। ਆਪ ਖੋਜ ਨੂੰ ਮੁੱਖ ਰੱਖ ਕੇ ਹਰਿਦੁਆਰ ਜਾਇਆ ਕਰਦੇ ਸਨ ਤੇ ਖੋਜੀ ਸੁਭਾਅ ਨੇ ਹੀ ਬੀਬੀ ਅਮਰੋ ਜੀ ਕੋਲੋਂ ਗੁਰਬਾਣੀ ਸੁਣ ਕੇ ਸੱਚ ਨੂੰ ਪਛਾਣ ਲਿਆ ਸੀ। ਗੁਰੂ ਰਾਮਦਾਸ ਜੀ ਦੇ ਜੀਵਨ ਤੋਂ ਪਤਾ ਲੱਗਦਾ ਹੈ ਕਿ ਸੇਵਾ ਰਿਸ਼ਤੇਦਾਰੀਆਂ ਨੂੰ ਕਿਨਾਰੇ ਰੱਖ ਕੇ ਹੀ ਕਰਨੀ ਚਾਹੀਦੀ ਹੈ। ਗੁਰੂ ਅਰਜਨ ਪਾਤਸ਼ਾਹ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੋਂ ਸੇਧ ਮਿਲਦੀ ਹੈ ਕਿ ਸੱਚ ਦੇ ਰਾਹ ਤੇ ਚੱਲਦਿਆਂ ਜੇਕਰ ਸ਼ਹੀਦ ਵੀ ਹੋਣਾ ਪੈ ਜਾਵੇ ਤਾਂ ਪਿੱਛੇ ਨਹੀਂ ਹਟਣਾ ਚਾਹੀਦਾ। ਗੁਰੂ ਹਰਗੋਬਿੰਦ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਤੋਂ ਸੇਧ ਮਿਲਦੀ ਹੈ ਕਿ ਆਪਣੀ ਰਾਖੀ ਕਰਨ ਲਈ ਜਥੇਬੰਦਕ ਹੋਣਾ ਵੀ ਬਹੁਤ ਜ਼ਰੂਰੀ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ, ਮਹਾਰਾਜਾ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ, ਮਹਾਰਾਜਾ ਰਣਜੀਤ ਸਿੰਘ ਜੀ ਅਤੇ ਅਕਾਲੀ ਫੂਲਾ ਸਿੰਘ ਜੀ ਵਰਗਿਆਂ ਦੀਆਂ ਜੀਵਨੀਆਂ ਤੋਂ ਵੀ ਚੰਗੀ ਸੇਧ ਲਈ ਜਾ ਸਕਦੀ ਹੈ ਕਿ ਉਹਨਾਂ ਨੇ ਕੌਮ ਦੀ ਲੀਡਰੀ ਕਿਵੇਂ ਕੀਤੀ ਸੀ। ਲੀਡਰ ਗੁਰਮਤਿ ਦਾ ਧਾਰਨੀ ਹੋਣਾ ਚਾਹੀਦਾ ਹੈ, ਗੁਰਬਾਣੀ ਨੂੰ ਸਮਝਣ ਵਾਲਾ ਹੋਣਾ ਚਾਹੀਦਾ ਹੈ ਅਤੇ ਮੀਰੀ ਅਤੇ ਪੀਰੀ ਦੇ ਸਿਧਾਂਤ ਨੂੰ ਸਮਝਣ ਵਾਲਾ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਲੀਡਰ ਨੂੰ ਹੀ ਗੁਰਮਤਿ ਦੀ ਸਮਝ ਨਹੀਂ ਹੋਵੇਗੀ ਤਾਂ ਉਹ ਕਿਸੇ ਵੀ ਕਿਸਮ ਦਾ ਸੁਧਾਰ ਨਹੀਂ ਕਰਵਾ ਸਕੇਗਾ। ਸਿੱਖ ਲੀਡਰ ਜਾਤ, ਪਾਤ, ਰੰਗ, ਨਸਲ, ਪਰਿਵਾਰਵਾਦ ਆਦਿ ਵਿੱਚ ਵਿਸ਼ਵਾਸ ਨਾ ਰੱਖਦਾ ਹੋਵੇ, ਸਗੋਂ ਸਭਨਾਂ ਨੂੰ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਦੇ ਵਾਕ ਮੁਤਾਬਕ ਇੱਕ ਨਜ਼ਰ ਨਾਲ ਹੀ ਸਭਨਾਂ ਨੂੰ ਵੇਖੇ, ਕਿਉਂਕਿ ਸਿੱਖ ਦਾ ਸਿੱਖੀ ਦਾ ਸਿਧਾਂਤ ਹੈ ਕਿ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦੀਸੈ ਬਾਹਰਾ ਜੀਉ। ਮੌਜੂਦਾ ਸਮੇਂ ਵਿੱਚ ਸਿੱਖ ਲੀਡਰਸ਼ਿਪ ਫੇਲ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਲੀਡਰ ਪਰਿਵਾਰਵਾਦ ਪਰਿਵਾਰਵਾਦੀ, ਇਲਾਕਾਵਾਦੀ ਬਣ ਬੈਠੇ ਸਨ। ਸਿੱਖ ਲੀਡਰ ਲਈ ਜ਼ਰੂਰੀ ਹੈ ਕਿ ਉਹ ਸਿੱਖ ਇਤਿਹਾਸ ਅਤੇ ਹੋਰ ਕੌਮਾਂ ਦੇ ਇਤਿਹਾਸ ਦੀ ਚੰਗੀ ਤਰ੍ਹਾਂ ਜਾਣਕਾਰੀ ਰੱਖਦਾ ਹੋਵੇ, ਕਿਉਂਕਿ ਜਿਹੜੀਆਂ ਕੌਮਾਂ ਆਪਣੇ ਗੌਰਵਮਈ ਇਤਿਹਾਸ ਨੂੰ ਭੁੱਲ ਜਾਂਦੀਆਂ ਹਨ, ਉਹ ਬਹੁਤ ਜਲਦੀ ਖਤਮ ਹੋ ਜਾਂਦੀਆਂ ਹਨ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਅੰਨਾ ਆਗੋ ਜੇ ਥੀਏ ਇਹ ਸਭ ਸਾਥ ਮਹਾਵੇ। ਮੌਜੂਦਾ ਸਮੇਂ ਵਿੱਚ ਸਿੱਖ ਸਮਾਜ ਦੇ ਪਤਨ ਹੋਣ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ, ਕਿ ਸਿੱਖ ਸਮਾਜ ਆਪਣੇ ਗੌਰਵਮਈ ਇਤਿਹਾਸ ਨੂੰ ਹੀ ਭੁੱਲਦਾ ਜਾ ਰਿਹਾ ਹੈ। ਸਿੱਖ ਲੀਡਰ ਕਿਸੇ ਵੀ ਕਿਸਮ ਦੇ ਨਸ਼ੇ ਦਾ ਸੇਵਨ ਨਾ ਕਰਦਾ ਹੋਵੇ, ਕਿਉਂਕਿ ਨਸ਼ਾ ਜ਼ਿੰਦਗੀ ਮਨੁੱਖ ਦੀ ਜ਼ਿੰਦਗੀ ਨੂੰ ਖਤਮ ਕਰਕੇ ਰੱਖ ਦਿੰਦਾ ਹੈ ਅਤੇ ਜਿਸ ਘਰ ਵਿੱਚ ਨਸ਼ਾ ਵੜ ਜਾਵੇ ਉਸ ਘਰ ਨੂੰ ਹੀ ਬਰਬਾਦ ਕਰਕੇ ਰੱਖ ਦਿੰਦਾ ਹੈ। ਨਸ਼ਾ ਕਰਨ ਵਾਲਾ ਮਨੁੱਖ ਨਸ਼ੇ ਦਾ ਗੁਲਾਮ ਬਣ ਕੇ ਰਹਿ ਜਾਂਦਾ ਹੈ। ਜੇਕਰ ਕੌਮ ਦਾ ਲੀਡਰ ਨਸ਼ੇੜੀ ਬਣ ਜਾਵੇ ਤਾਂ ਉਸ ਕੌਮ ਨੂੰ ਖਤਮ ਹੁੰਦਿਆਂ ਦੇਰ ਨਹੀਂ ਲੱਗਦੀ। ਮੌਜੂਦਾ ਸਮੇਂ ਵਿੱਚ ਸਿੱਖ ਸਮਾਜ ਦੇ ਬਹੁਤੇ ਲੀਡਰ ਨਸ਼ਿਆਂ ਦੇ ਗੁਲਾਮ ਬਣੀ ਬੈਠੇ ਹਨ, ਜਿਨ੍ਹਾਂ ਨੂੰ ਕਿ ਖਾਧੀ ਪੀਤੀ ਵਿੱਚ ਕਈ ਵਾਰੀ ਇਹ ਵੀ ਪਤਾ ਨਹੀਂ ਲੱਗਦਾ ਕਿ ਉਹ ਬੋਲ ਕੀ ਰਹੇ ਹਨ। ਸਿੱਖ ਲੀਡਰ ਵਿਭਚਾਰੀ ਨਹੀਂ ਹੋਣਾ ਚਾਹੀਦਾ, ਸਗੋਂ ਕਰੈਕਟਰ ਦੀ ਮਿਸਾਲ ਹੋਣਾ ਚਾਹੀਦਾ ਹੈ, ਕਿਉਂਕਿ ਕਰੈਕਟਰਲੈਸ ਵਿਅਕਤੀ ਸਿੱਖੀ ਵਿੱਚ ਪ੍ਰਵਾਨ ਨਹੀਂ ਹੈ। ਇਤਿਹਾਸ ਗਵਾਹ ਹੈ ਕਿ ਸਿੱਖਾਂ ਨੇ ਲਾਲ ਕਿਲੇ ਨੂੰ ਜਿੱਤ ਕੇ ਵੀ ਦੁਸ਼ਮਣ ਫੌਜ ਦੀਆਂ ਬੇਗਮਾਂ ਨੂੰ ਬੀਬੀਆਂ ਭੈਣਾਂ ਕਹਿ ਕੇ ਬੁਲਾਇਆ ਸੀ, ਪਰ ਮੌਜੂਦਾ ਸਮੇਂ ਬਹੁਤੇ ਸਿੱਖ ਲੀਡਰ ਕਰੈਕਟਰਲੈਸ ਵਿਅਕਤੀ ਬਣ ਚੁੱਕੇ ਹਨ।
ਹਰੇਕ ਸਿੱਖ ਲੀਡਰ ਗਿਆਨਵਾਨ ਅਤੇ ਸਿੱਖੀ ਸਿਧਾਂਤਾਂ ਦਾ ਪ੍ਰਚਾਰਕ ਹੋਣਾ ਚਾਹੀਦਾ ਹੈ। ਉਹ ਗੁਰਬਾਣੀ, ਕਥਾ, ਕੀਰਤਨ ਆਦਿ ਦਾ ਵੀ ਜਾਣਕਾਰ ਹੋਣਾ ਚਾਹੀਦਾ ਹੈ। ਜੇਕਰ ਸਿੱਖ ਲੀਡਰ ਗਿਆਨਵਾਨ ਹੋਵੇਗਾ ਤਾਂ ਹੀ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਸਹੀ ਤਰੀਕੇ ਨਾਲ ਕਰਵਾ ਸਕੇਗਾ। ਮੌਜੂਦਾ ਸਮੇਂ ਬਹੁਤਾਤ ਸਿੱਖ ਲੀਡਰ ਗਿਆਨਵਾਨ ਨਹੀਂ ਹਨ, ਜਿਸ ਕਰਕੇ ਸਿੱਖੀ ਰਸਾਤਲ ਵੱਲ ਵੱਧਦੀ ਜਾ ਰਹੀ ਹੈ। ਸਿੱਖ ਲੀਡਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਯਾਦਾ ਦਾ ਧਾਰਨੀ ਵੀ ਹੋਣਾ ਚਾਹੀਦਾ ਹੈ, ਤਾਂ ਜੋ ਪੂਰੀ ਸਿੱਖ ਕੌਮ ਨੂੰ ਇੱਕ ਸੂਤਰ ਵਿੱਚ ਪਰੋ ਸਕੇ। ਮੌਜੂਦਾ ਸਮੇਂ ਵਿੱਚ ਜ਼ਿਆਦਾਤਰ ਸਿੱਖ ਲੀਡਰ ਗਿਆਨਵਾਨ ਨਹੀਂ ਹਨ। ਉਹ ਵੋਟਾਂ ਲੈਣ ਦੀ ਖਾਤਰ ਡੇਰਾਵਾਦੀਆਂ ਨੂੰ ਖੁਸ਼ ਕਰਨ ਲਈ ਅੰਦਰ ਖਾਤੇ ਉਹਨਾਂ ਡੇਰਾਵਾਦੀਆਂ ਦੀਆਂ ਮਰਜ਼ਾਦਾਵਾਂ ਨੂੰ ਹੀ ਚਲਾ ਰਹੇ ਹਨ। ਸਿੱਖ ਗ੍ਰੰਥੀ ਦੇ ਤੌਰ ਤੇ ਗੁਰਬਾਣੀ ਵਿਆਕਰਣ ਦੀ ਜਾਣਕਾਰੀ ਰੱਖਣ ਵਾਲਾ ਹੋਣਾ ਚਾਹੀਦਾ ਹੈ, ਕਿਉਂਕਿ ਬਿਨਾਂ ਗੁਰਬਾਣੀ ਵਿਆਕਰਣ ਦੀ ਜਾਣਕਾਰੀ ਤੋਂ ਪਾਠ ਦਾ ਉਚਾਰਨ ਸ਼ੁੱਧ ਕਰਨਾ ਬਹੁਤ ਮੁਸ਼ਕਲ ਹੈ ਅਤੇ ਸ਼ੁੱਧ ਉਚਾਰਨ ਸੁਣਿਆ ਹੀ ਸਰੋਤਾ ਗੁਰਬਾਣੀ ਨੂੰ ਸਮਝ ਸਕਦਾ ਹੈ। ਸੰਗਤ ਗੁਰਦੁਆਰੇ ਸਿੱਖਿਆ ਲੈਣ ਲਈ ਜਾਂਦੀ ਹੈ। ਜੇਕਰ ਗ੍ਰੰਥੀ ਆਪ ਹੀ ਗੁਰਬਾਣੀ ਦੀ ਸਮਝ ਨਹੀਂ ਰੱਖਦਾ ਹੋਵੇਗਾ ਤਾਂ ਉਹ ਸੰਗਤ ਨੂੰ ਸਹੀ ਜਾਣਕਾਰੀ ਕਿਵੇਂ ਦੇ ਸਕੇਗਾ? ਮੌਜੂਦਾ ਸਮੇਂ ਵਿੱਚ ਬਹੁਤਾਤ ਗ੍ਰੰਥੀ ਗਿਆਨ ਵਿਹੂਣੇ ਹੀ ਹਨ। ਇਹ ਵੀ ਇੱਕ ਕਾਰਨ ਹੈ ਕਿ ਸਿੱਖੀ ਖਤਮ ਹੁੰਦੀ ਜਾ ਰਹੀ ਹੈ, ਜਿਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਸਿੱਖ ਲੀਡਰ ਪ੍ਰਬੰਧਕ ਦੇ ਤੌਰ ਤੇ ਦੂਰਦਰਸ਼ਕ ਅਤੇ ਦਰਦਮੰਦ ਹੋਣਾ ਚਾਹੀਦਾ ਹੈ। ਦੇ ਲੰਬੀ ਨਜ਼ਰ ਨਿਹਾਲੀਏ ਦੇ ਵਾਕ ਅਨੁਸਾਰ ਆਉਣ ਵਾਲੇ ਸਮੇਂ ਤੋਂ ਸੁਚੇਤ ਹੋਣਾ ਚਾਹੀਦਾ ਹੈ। ਪ੍ਰਚਾਰਕਾਂ ਦੀਆਂ ਜ਼ਰੂਰੀ ਲੋੜਾਂ ਵੱਲ ਧਿਆਨ ਦੇਣ ਵਾਲਾ ਹੋਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਸਿੱਖ ਪ੍ਰਚਾਰਕ ਆਪਣੀਆਂ ਲੋੜਾਂ ਨੂੰ ਮੁੱਖ ਰੱਖ ਕੇ ਗਿਆਨ ਵਿਹੂਣੇ ਹੀ ਬਣ ਜਾਣ, ਜਿਵੇਂ ਕਿ ਮੌਜੂਦਾ ਸਮੇਂ ਜ਼ਿਆਦਾਤਰ ਪ੍ਰਚਾਰਕ ਗਿਆਨ ਵਿਹੂਣੇ ਹੀ ਹਨ। ਅੰਤ ਵਿੱਚ ਮੈਂ ਸਤਿਗੁਰੂ ਜੀ ਦੇ ਇਹਨਾਂ ਮਹਾਂਵਾਕਾਂ ਨਾਲ ਸੰਕੋਚਦਾ ਹਾਂ ਕਿ ਤਖਤ ਬਹੇ ਤਖਤੇ ਕੀ ਲਾਇਕ। ਸੋ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਗੁਰੂ ਸਾਹਿਬਾਨ ਬਖਸ਼ਣਯੋਗ ਹਨ। ਸਾਰੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank.